ਲੋਹਗੜ੍ਹ ਅੱਜ ਕੋਈ ਹੋਰ ਗੱਲ ਕਹਿਣਾ ਚਾਹੁੰਦਾ। ਲੋਹਗੜ੍ਹ ਦੇ ਨਾਲ ਅੱਜ ਕੰਮ ਚੱਲੀ ਜਾਂਦਾ, ਉਧਰ ਸੱਤਾ ਲੱਗਿਆ ਵਾ ਨਾਲ। ਤੇ ਕੀ ਕਹਿਣਾ, ਦੱਸ ਹੁਣ।
ਮੈਂ ਐਂ ਕਹਿਣਾ ਜੀ, ਮੈਂ ਕਹਿਣਾ ਕਿਹੜਾ ਬੰਦਾ ਜਿਹਦੇ ਕੰਮ ਚੰਗੇ ਹੁੰਦੇ ਆ, ਉਹ ਬੰਦਾ ਜਨਮ ਲਊ ਉੱਥੇ। ਕਿੱਥੇ ਜਾਇਦਾਦ ਮਿਲਣੀ ਆ ਵੱਧ ਬੰਦੇ ਨੂੰ, ਉੱਥੇ ਮਾੜਾ ਧੀੜਾ ਬੰਦਾ ਨਹੀਂ ਆ ਸਕਦਾ ਬਾਈ। ਉਹ ਆਊ ਜਿਹਦੇ ਚੰਗੇ ਕੰਮ ਕੀਤੇ ਹੋਣਗੇ। ਅੱਛੂ ਦੀ ਉਹ ਨਿਕਲ ਜਵਾਕ। ਉੱਥੋਂ ਸਿਆਣ ਆਉਂਦੇ ਬੰਦੇ।
ਕਾਹਦੀ ਸਿਆਣ ਆਉਂਦੀ ਆ?
ਜਵਾਕ ਦੀ ਵੀ ਇਹ ਉਹ ਆ ਵੀ ਕੋਈ ਭਗਤ ਆ ਰੱਬ ਦਾ।
ਹੁਣ ਗੱਲ ਕੀਹਦੀ, ਸਿੱਧੂ ਮੂਸੇਵਾਲੇ ਦੀ ਕਰਦਾ?
ਹਾਂ, ਹਾਂ। ਸਿੱਧੂ ਮੂਸੇ ਗੱਲ ਕੀਤੀ ਆ ਵੀ ਉੱਥੇ ਚੰਗਾ ਬੰਦਾ ਲਊ ਜਾਂ ਲੈਤਾ ਜਾਂ ਚੰਗੇ, ਮਾੜਾ ਨਹੀਂ ਆਉਂਦਾ ਉੱਥੇ।
ਇਹ ਕਹਿੰਦਾ ਵੀ ਲੋਹਗੜ੍ਹ ਪਹਿਲਾਂ ਦੱਸ ਦੇ, ਕਹਿੰਦਾ ਵੀ ਸਾਧੂ ਸੰਤ ਨੇ ਕਿਸੇ ਨੇ ਕਹਿੰਦਾ ਜਨਮ ਲਿਆ ਵੀ ਕਹਿੰਦਾ ਉੱਥੇ ਦੁਬਾਰਾ ਫੇਰ। ਭਗਤ ਬੰਦੇ ਨੇ।
ਜਾਇਦਾਦ ਸਾਂਭਣੀ ਆ ਜਾ ਕੇ ਉਹੀ ਸਾਂਭੂ, ਆਪਣੇ ਵਰਗਾ ਕੋਈ ਨਹੀਂ ਲੈਂਦਾ ਉੱਥੇ ਜਾ ਕੇ ਜਨਮ ਵੀ ਆਪਾਂ ਲੈ ਲਾਂਗੇ।
ਨਹੀਂ।
ਆਹੋ।
ਹਾਂ।
ਇਹਦੀ ਭਗਤੀ ਕਰੂਗਾ ਬਈ ਉਹ, ਜਿਹੜਾ ਬੰਦਾ ਭਗਤੀ ਕਰਦਾ ਰੱਬ ਦੀ ਹੈ ਨਾ, ਹਾਂ। ਉਹ ਲੈਂਦਾ ਜਨਮ ਉਹ ਸਾਵੇਂ ਬਾਈ, ਤਗੜੇ ਸਾਵੇਂ।
ਹਾਂ, ਹਾਂ।
ਇਹਨੇ ਐਸ ਕਰਨੀ ਆ।
ਹਾਂ।
ਫਰਕ ਬੜਾ ਪੈਂਦਾ।
ਠੀਕ ਆ।
ਆਹੋ।
ਹਾਂ।
ਹੁਣ ਆਪਾਂ ਕੰਮ ਕਰਦੇ ਆ ਇੱਥੇ ਆਪਾਂ। ਆਪਾਂ ਹੁਣ ਕਦੋਂ, ਹੁਣ ਆਪਾਂ ਹਨਾ, ਹੁਣ ਨਹੀਂ ਆਪਾਂ ਆਉਂਦੇ ਇੱਥੇ, ਦੁਬਾਰਾ ਨਹੀਂ ਆਉਂਦੇ। ਸਾਰੀ ਉਮਰ ਆਪਾਂ ਭੈਣ ਨਾਲ ਕੰਮ ਕੀਤਾ।
ਹੈਂ? ਕਾਹਲੀ ਕਿੱਥੇ ਤੈਨੂੰ, ਕਿੱਥੇ ਜਾਣਾ?
ਇਹ ਜਾਣਾ ਬਾਬੇ ਦੇ।
ਹੈਂ?
ਇਹ ਜਾਣਾ ਬਾਬੇ ਦੇ।
ਤੂੰ ਵੀ ਜਾਣਾ ਨਾ?
ਹਾਂ, ਉੱਥੇ, ਉੱਥੇ।
ਆਹ ਤੇਰਾ ਮੁੰਡਾ ਉੱਥੇ ਹੁੰਦਾ ਨਾ ਸੇਵਾ ਕਰਦਾ। ਹਾਂ। ਮੈਂ ਜਾਣਾ ਹੁੰਦਾ ਸਵੇਰੇ ਸਾਝਰੇ।
ਨਾ ਵਧੀਆ, ਉੱਥੇ ਜਗ੍ਹਾ ਹੈਗੀ ਸ਼ਕਤੀ ਵਾਲੀ ਹੈ ਬਈ।
ਹਾਂ ਹਾਂ।
ਇੱਕ ਮੈਂ ਆਖਿਆ ਹਨਾ, ਮੈਂ ਆਖਿਆ ਮੈਂ ਉੱਥੇ ਜਮਾਂ ਨਹੀਂ ਜਾਂਦਾ।
ਕਿੱਥੇ?
ਇੱਥੇ ਸੀ ਤੇ।
ਹਾਂ,
ਮੈਂ ਕਿਹਾ ਵੀ ਅੱਜ ਮੈਂ ਮਾਂਜਾ ਨਹੀਂ ਮਾਰਨਾ।
ਹਾਂ।
ਮੈਂ ਪੂਰਾ ਪਿਆ ਮਿੱਥ ਕੇ ਜਮਾਂ।
ਹਾਂ।
ਤੜਕੇ ਮੈਨੂੰ 3 ਵਜੇ ਉਠਾ ਲਿਆ, ਮੇਰੇ ਅੰਦਰੋਂ ਐਂ ਉੱਠੇ ਪਹਾੜ ਵੀ ਮੈਂ ਤੇ ਮੈਂ ਜਾ ਕੇ ਮੈਂ ਚਾਹ ਨਹੀਂ ਪੀਤੀ, ਫਿਰ ਪਹਿਲਾਂ ਜਾ ਕੇ ਮਾਂਜਾ ਮਾਰਿਆ, ਫੇਰ ਸ਼ਾਂਤੀ ਸੀ ਇਹਨੂੰ।
ਜਾਵਾਂ ਮੈਂ।
ਸ਼ਕਤੀ ਹੈਗੀ ਆ ਬਈ।
ਚੱਲ ਵੀ ਵੱਡਾ ਸਾਧ ਬੰਦਾ। ਉਧਰ ਕਹਿੰਦੇ ਲੱਗੇ ਵੇ ਆ ਦੋ ਬੰਦੇ ਹੋਰ, ਤੇ ਇੱਕ ਦੇ ਤੁਹਾਨੂੰ ਹੋਰ ਦਰਸ਼ਨ ਆ। ਮੰਗੂ ਵੀ ਬਹੁਤ ਘੈਂਟ ਬੰਦਾ ਸਾਡਾ। ਕਿਵੇਂ ਫਿਰ ਮੰਗੂ? ਠੀਕ ਆ ਜੀ। ਕਾਇਮ ਆ? ਇਹ ਆ ਸੱਤੇ ਦੇ ਚੇਲੇ ਸਾਰੇ।